ਅਕਿਊਜ਼ਡ ਹੈਗਾ, ਉਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ।
ਜੀ, ਪਰਚਾ ਕਿਹੜੀ ਧਾਰਾ ਲੱਗੀ ਹੈ ਜੀ? ਕੀ?
ਇਹ 69 BNS ਹੈ ਜੀ।
ਬਲਾਤਕਾਰ ਦਾ ਪਰਚਾ ਹੋਇਆ ਜੀ?
ਬਿਲਕੁਲ, ਰੇਪ ਦਾ ਪਰਚਾ ਹੈ।
ਰੇਪ ਦਾ ਪਰਚਾ ਹੈ। ਤੇ ਹੁਣ ਬਾਬਾ ਕਿੱਥੇ ਹੈ ਜੀ, ਜਿਹਨੂੰ ਬਾਬਾ ਕਹਿਣਾ ਵੀ? ਸਤਨਾਮ ਵਾਹਿਗੁਰੂ। ਸਤਨਾਮ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਵੀਡੀਓ ਜਿਹੜੀ ਹੁਣ ਤੁਸੀਂ ਦੇਖ ਚੁੱਕੇ ਹੋ, ਕੱਲ੍ਹ ਪਰਸੋਂ ਦਾ ਜਿਹੜਾ ਵਿਵਾਦ ਹੈ, ਜਿਹੜਾ ਮੁੱਦਾ ਜਿਹੜਾ ਭਖਿਆ ਹੈ, ਬਾਬਾ baljinder Singh charanghat jagraon ਰਾਏਕੋਟ ਵਾਲਾ, ਜਿਹਦੀ ਇੱਕ ਵੀਡੀਓ ਅੰਮ੍ਰਿਤਪਾਲ ਦੇ ਨਾਲ ਆਈ ਹੈ, ਅੰਮ੍ਰਿਤਪਾਲ ਮਹਿਰੋਂ, ਜਿਹਨੇ ਇਸ ਬਾਬੇ ਨੂੰ ਇੱਕ ਤਰ੍ਹਾਂ ਦਾ ਨੰਗਾ ਹੀ ਕਰ ਦਿੱਤਾ ਹੈ। ਦੇਖੋ, ਉਹਦਾ ਸਾਰਾ ਸਿਸਟਮ ਜਿਹੜਾ, ਉਹਦਾ ਢਾਂਚਾ ਜਿਹੜਾ ਬਾਬੇ ਦਾ ਖਰਾਬ ਹੋ ਗਿਆ ਹੋਣਾ ਸੀ, ਕਿਉਂਕਿ ਮਾੜੇ ਕਰਮ ਦਾ ਕਹਿੰਦੇ ਮਾੜਾ ਨਤੀਜਾ ਜਿਹੜਾ ਪਿਆਰਿਓ ਹੁੰਦਾ ਹੈ। ਸੋ ਬਾਣਾ ਗੁਰੂ ਦਾ ਪਾਇਆ, ਪ੍ਰਚਾਰ ਅਸੀਂ ਗੁਰੂ ਦੇ ਬਾਣੇ ਦਾ, ਸਿੱਖੀ ਦਾ ਕਰ ਰਹੇ ਹਾਂ, ਅਤੇ ਕੰਮ ਜਿਹੜੇ ਨੇ ਅਸੀਂ ਉਹ ਮਸੰਦਾਂ ਵਾਲੇ ਮਾੜੇ, ਜਿਹੜੇ ਮੇਰੇ ਹਿਸਾਬ ਦੇ ਨਾਲ ਕਦੇ ਵੀ ਇੱਕ ਗੁਰਸਿੱਖ ਨੂੰ ਮਹਾਰਾਜ ਨੇ ਕਿਹਾ, ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਜਾਣੈ, ਜੋ ਹਰ ਇੱਕ ਗੁਰਸਿੱਖ ਦਾ ਫਰਜ਼ ਹੈ ਕਿ ਆਪਣੀ ਨਿਗਾਹ, ਆਪਣੀ ਸੁਰਤੀ ਬਿਰਤ ਜਿਹੜੀ ਬਿਲਕੁਲ ਠੀਕ ਰੱਖਣੀ ਚਾਹੀਦੀ ਹੈ, ਨਾ ਕਿ ਮਾਵਾਂ ਧੀਆਂ ਭੈਣਾਂ ਸਭ ਦੀਆਂ ਬਰਾਬਰ ਨੇ। ਅਤੇ ਜਦੋਂ ਬਾਣੇ ਦੀ ਆੜ ਦੇ ਵਿੱਚ ਜਦੋਂ ਅਸੀਂ ਐਸੇ ਕਰਮ ਕਰਦੇ ਹਾਂ, ਦੇਖੋ ਨਾਲੇ ਤਾਂ ਆਪ ਜੇਲ੍ਹ 'ਚ ਗਿਆ, ਨਾਲੇ ਡੇਰਾ ਗਿਆ, ਮਹਾਰਾਜ ਦੇ ਸਰੂਪ ਜਿਹੜੇ ਨੇ ਉੱਥੋਂ ਚਲੇ ਗਏ, ਸਾਰਾ ਸਿਸਟਮ ਜਿਹੜਾ ਖਤਮ ਹੋ ਗਿਆ। ਅਤੇ ਜਿਹੜੀ ਥਾਂ ਥਾਂ 'ਤੇ ਥੂ ਥੂ ਜਿਹੜੀ ਦੁਨੀਆ ਭਰ ਦੇ ਵਿੱਚ ਹੋ ਰਹੀ ਹੈ, ਅਤੇ ਬਾਣੇ ਵਾਲੇ ਸਿੰਘਾਂ ਦੀ, ਸੰਤਾਂ ਮਹਾਂਪੁਰਸ਼ਾਂ ਦੀ ਇਮੇਜ ਜਿਹੜੀ ਹੈ ਉਹ ਬਿਲਕੁਲ ਖਤਮ ਹੋ ਗਈ ਹੈ। ਅਤੇ ਕੋਈ ਵੀ ਇਸੇ ਤਰ੍ਹਾਂ ਕਿਸੇ ਹੋਰ ਸੰਤ 'ਤੇ, ਮਹਾਂਪੁਰਸ਼ 'ਤੇ ਵਿਸ਼ਵਾਸ ਨਹੀਂ ਕਰਦਾ। ਸਾਰੇ ਚਲੋ ਪੰਜੇ ਉਂਗਲਾਂ ਕਹਿੰਦੇ ਇੱਕ ਸਾਰ ਨਹੀਂ ਹੁੰਦੀਆਂ, ਪਰ ਜਿਹੜੀ ਗਲਤੀ ਬਾਬਾ baljinder Singh ਨੇ ਕੀਤੀ ਹੈ ਉਹ ਬਿਲਕੁਲ ਗਲਤ ਕੀਤੀ ਹੈ। ਗ੍ਰਸਤੀ ਬਣੋ, ਗੁਰੂ ਨਾਨਕ ਦੇ ਸਿਧਾਂਤ ਨੂੰ ਅਪਣਾਓ, ਤਾਂ ਕਿ ਤੁਹਾਨੂੰ ਇਹੋ ਜਿਹਾ ਕੰਮ ਕਰਨ ਦੀ ਕੋਈ ਲੋੜ ਨਾ ਪਵੇ। ਜੇ ਅਸੀਂ ਵੀ ਬਾਬੇ ਰਾਮ ਰਹੀਮ ਵਾਂਗੂ, ਸਰਸੇ ਵਾਲੇ ਬਾਬੇ ਵਾਂਗੂ ਹੀ ਕੰਮ ਕਰਨੇ ਨੇ, ਤਾਂ ਫਿਰ ਕੀ ਲੋੜ ਹੈ? ਇਹ ਬਾਣਾ ਜਿਹੜਾ ਗੁਰੂ ਪਿਆਰੇ ਗੁਰੂ ਦਾ ਦਿੱਤਾ ਹੈ, ਸਤਿਕਾਰ ਗੁਰੂ ਦਾ ਦਿੱਤਾ ਹੈ, ਸਾਰਾ ਕੁਛ ਗੁਰੂ ਦਾ ਦਿੱਤਾ ਹੋਇਆ। ਸੋ ਸਾਨੂੰ ਇਹੋ ਜਿਹੇ ਕਰਮ ਜਿਹੜੇ ਨੇ ਉਹ ਨਹੀਂ ਕਰਨੇ ਚਾਹੀਦੇ। ਬਾਕੀ ਤੁਸੀਂ ਵੀ ਦੱਸ ਦਿਓ ਕਿ ਸਹੀ ਹੈ ਕਿ ਗਲਤ ਹੈ।
ਦੇਖੋ, ਨਾਨਕਸਰ ਸੰਪਰਦਾ ਬੜੀ ਵੱਡੀ ਸੰਪਰਦਾ ਹੈ, ਧੰਨ ਬਾਬਾ ਨਾਨਕ ਸਿੰਘ ਜੀ ਨੇ ਚਲਾਈ ਹੈ। ਸੋ ਉਹਨਾਂ ਦੀ ਸੰਪਰਦਾ ਦਾ ਨਾਮ ਵੀ ਜਿਹੜਾ ਹੈ ਉਹ ਖਰਾਬ ਹੋਇਆ ਹੈ। ਤੇ ਪਿਆਰਿਓ, ਬਾਕੀ ਤੁਸੀਂ ਆਪ ਜਾਣਦੇ ਹੋ ਹੋਰ ਵੀ ਜਿਹੜੇ, ਕਿਉਂਕਿ ਜਿਵੇਂ ਕਹਿੰਦੇ ਇੱਕ ਮੱਝ ਲਿਬੜ ਜਾਂਦੀ ਹੈ ਨਾ, ਸਾਰਿਆਂ ਨੂੰ ਲਬੇੜ ਦਿੰਦੀ ਹੈ। ਲੋਕ ਫਿਰ ਉਸੇ ਨਿਗਾਹ ਦੇ ਹੀ ਨਾਲ ਸਾਰੀ ਦੁਨੀਆ ਨੂੰ, ਸਾਰਿਆਂ ਨੂੰ ਵੇਖਦੇ ਨੇ। ਬਾਕੀ ਤੁਸੀਂ ਵੀ ਦੱਸ ਦਿਓ ਕਿ ਸਹੀ ਕਿ ਗਲਤ ਹੈ, ਕਿਉਂਕਿ ਸਿੱਖੀ ਨੂੰ, ਬਾਣੀ ਨੂੰ ਬਦਨਾਮ ਕਰਨਾ, ਅੱਗੇ ਲੋਕ ਰੋਜ਼ ਨਿੱਤ ਮਾਮਲੇ ਜਿਹੜੇ ਨੇ ਸੰਤਾਂ ਦੇ, ਬਾਬਿਆਂ ਦੇ ਜਿਹੜੇ ਆਉਂਦੇ ਹੀ ਰਹਿੰਦੇ ਨੇ, ਤੇ ਇਹ ਵੀ ਨਵਾਂ ਇੱਕ ਹੋਰ, ਸੋ ਨਹੀਂ ਹੋਣਾ ਚਾਹੀਦਾ ਸੀ। ਬਾਕੀ ਤੁਸੀਂ ਵੀ ਆਪਣੀ ਰਾਏ ਦੇ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।